ਮਾਵਾਂ ਨੂੰ ਪੁੱਤ ਜਾਨੋਂ ਪਿਆਰੇ ਹੁੰਦੇ ਆ। ਦੋਸਤੋ, ਅਮਰੀਕਾ ਵਾਲੇ ਹਰਜਿੰਦਰ ਸਿੰਘ ਤੋਂ ਜਦੋਂ ਐਕਸੀਡੈਂਟ ਹੋਇਆ ਤਾਂ ਕਈ ਪੰਜਾਬੀ ਸਿੰਗਰਾਂ ਵੀਡੀਓ ਪਾਈਆਂ ਤੇ ਕਿਹਾ ਕਿ ਉਸ ਲਈ ਨਹੀਂ ਤਾਂ ਉਸ ਦੀ ਮਾਂ ਲਈ ਹੀ ਹਰਜਿੰਦਰ ਸਿੰਘ ਦੇ ਹੱਕ 'ਚ ਸਟੈਂਡ ਲਓ। ਤੇ ਦੋਸਤੋ, ਅੱਜ ਜੋ ਆ ਹਰਜਿੰਦਰ ਸਿੰਘ ਦਾ ਪਰਿਵਾਰ ਸਾਹਮਣੇ ਆਇਆ, ਰਟੌਲ ਪਿੰਡ ਹੈ ਤਰਨਤਾਰਨ 'ਚ ਹਰਜਿੰਦਰ ਸਿੰਘ ਦਾ, ਤੇ ਉੱਥੋਂ ਦੇ ਪਿੰਡ ਵਾਲੇ ਵੀ ਸਾਹਮਣੇ ਆਏ ਤੇ ਉਹਨਾਂ ਨੇ ਕਾਫੀ ਗੱਲਾਂ ਦੱਸੀਆਂ। ਹਰਜਿੰਦਰ ਦੇ ਪਰਿਵਾਰ ਦੇ ਇਸ ਕਰੀਬੀ ਵੀਰ ਨੇ ਦੱਸਿਆ ਕਿ ਜਦੋਂ ਪਹਿਲੀ ਵਾਰ ਹਰਜਿੰਦਰ ਦੀ ਮਾਂ ਨੇ ਖਬਰ ਸੁਣੀ ਕਿ ਪੁੱਤ ਤੋਂ ਐਡਾ ਵੱਡਾ ਕੰਮ ਹੋ ਗਿਆ ਹੈ, ਤਾਂ ਇੱਕ ਵਾਰ ਤਾਂ ਉਹ ਬੇਹੋਸ਼ ਹੋ ਗਏ ਤੇ ਉਹਨਾਂ ਨੂੰ ਫਿਰ ਹਸਪਤਾਲ 'ਚ ਦਾਖਲ ਕਰਾਇਆ ਗਿਆ ਤੇ ਕਰੀਬ ਦੋ ਤਿੰਨ ਦਿਨ ਇਲਾਜ ਚੱਲਿਆ ਤੇ ਫਿਰ ਥੋੜੇ ਉਹ ਠੀਕ ਹੋਏ, ਜਦੋਂ ਲੋਕਾਂ ਵੱਲੋਂ ਹੌਸਲਾ ਮਿਲਣਾ ਸ਼ੁਰੂ ਹੋਇਆ। ਤੇ ਹੁਣ ਤੱਕ ਜੋ ਹਰਜਿੰਦਰ ਸਿੰਘ ਦੀ ਮਾਂ ਖੁਦ ਮੀਡੀਆ ਸਾਹਮਣੇ ਨਹੀਂ ਆਈ, ਕਿਉਂਕਿ ਉਹਨਾਂ 'ਚ ਇੰਨਾ ਹੌਸਲਾ ਨਹੀਂ ਹੈ ਕਿ ਉਹ ਇਸ ਹਾਦਸੇ ਬਾਰੇ ਗੱਲ ਕਰ ਸਕਣ। ਬਾਕੀ ਜੋ ਹਰਜਿੰਦਰ ਦਾ ਪਿੰਡ ਰਟੌਲ ਹੈ, ਉੱਥੋਂ ਦੇ ਸਾਰੇ ਲੋਕ ਹੀ ਹਰਜਿੰਦਰ ਸਿੰਘ ਦੇ ਨਾਲ ਖੜੇ ਨੇ। ਪਿੰਡ ਦਾ ਸਰਪੰਚ ਹੋਏ ਚਾਹੇ ਪਿੰਡ ਦੇ ਮੈਂਬਰ, ਸਭ ਨੇ ਇਹੀ ਕਿਹਾ ਕਿ ਹਰਜਿੰਦਰ ਸਿੰਘ ਬਹੁਤ ਨੇਕ ਲੜਕਾ ਸੀ ਤੇ ਉਹਦਾ ਪਰਿਵਾਰ ਕੁਝ ਖਾਸਾ ਅਮੀਰ ਨਹੀਂ ਹੈ। ਪਹਿਲਾਂ ਉਹ ਇੱਥੇ ਕੰਮ ਕਰਿਆ ਕਰਦਾ ਸੀ, ਪਰ ਨਾ ਪੂਰੀ ਪਈ ਤਾਂ ਫਿਰ ਜ਼ਮੀਨ ਵੇਚ ਕੇ ਉਹ ਡੋਂਕੀ ਲਾ ਕੇ ਅਮਰੀਕਾ ਜਾਂਦਾ ਹੈ ਤੇ ਉੱਥੇ ਗਿਆ ਤਾਂ ਕਮਾਈ ਕਰਨ ਸੀਗਾ, ਪਰ ਹੁਣ ਜੋ ਆ ਫਸ ਗਿਆ ਹੈ। ਪਿੰਡ ਦੇ ਮੋਤਵਾਰੇ ਵੀ ਕਹਿੰਦੇ ਨੇ ਕਿ ਜਿਨ੍ਹਾਂ ਦੀ ਕਾਰ ਹਾਦਸੇ 'ਚ ਜਾਨ ਗਈ, ਉਹਨਾਂ ਨਾਲ ਵੀ ਮਾੜਾ ਹੋਇਆ, ਪਰ ਹਰਜਿੰਦਰ ਸਿੰਘ ਨੂੰ ਅਸੀਂ ਇਹੀ ਮੰਗ ਕਰਦੇ ਹਾਂ ਕਿ ਸਜ਼ਾ ਜਾਇਜ਼ ਹੋਏ ਤੇ ਫਿਰ ਚਾਹੇ ਉਹਨੂੰ ਇੱਥੇ ਹੀ ਭੇਜ ਦੇਣ ਆਪਣੇ ਪਰਿਵਾਰ 'ਚ ਹੀ, ਸਾਨੂੰ ਉਹ ਚੀਜ਼ ਵੀ ਮਨਜ਼ੂਰ ਹੈ।